ਹਾਂਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Trust Italy ਦੀ ਟੀਮ ਨੰਗਲ ਸ਼ਾਮਾਂ ਪਹੁੰਚੇ ਹਾਂ ਅਸੀਂ ਤੇ ਪਹਿਲਾਂ ਵੀ ਅਸੀਂ ਆਏ ਸੀ ਵੀਰ ਕੋਲ ਤੇ ਵੀਰ ਦੇ ਐਕਸੀਡੈਂਟ ਹੋ ਗਿਆ ਸੀ, ਮੋਟਰਸਾਈਕਲ ਮਾਰ ਗਿਆ ਤੇ ਪੱਟ ਦੀ ਹੱਡੀ ਟੁੱਟ ਗਈ ਸੀ ਤੇ ਇੱਕ ਇਹਨਾਂ ਦੇ ਪਿੱਤੇ 'ਚ ਪੱਥਰੀਆਂ ਸੀ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਕਿਹਾ ਸੀ ਵੀ ਪਿੱਤੇ ਦਾ ਵੀ ਆਪਰੇਸ਼ਨ ਹੋਣਾ ਜ਼ਰੂਰੀ ਆ। ਤੇ ਉਹ ਇਹਨਾਂ ਨੂੰ ਡਾਕਟਰ ਸਾਹਿਬ ਨੇ ਪਿੱਤੇ ਦਾ ਤੇ ਇੱਕ ਇਹਨਾਂ ਦੇ ਲੱਤ ਦਾ ਪਹਿਲਾਂ ਪੱਟ ਦਾ ਹੋ ਗਿਆ ਸੀ ਤੇ ਇੱਕ ਹੋਰ ਹੋਣਾ ਸੀ। ਤੇ ਇਹਨਾਂ ਨੂੰ ਕਿਸੇ ਨੇ ਦੱਸਿਆ ਸੀ ਵੀ Shri Guru Nanak Dev Trust Italy ਦੀ ਟੀਮ, ਇਟਲੀ ਵਾਲੇ ਵੀਰ ਭੈਣਾਂ ਰਲ ਕੇ ਮਦਦਗਾਰਾਂ ਦੀ ਮਦਦ ਕਰਦੇ ਆ ਤੇ ਇਹਨਾਂ ਤਾਈਂ ਸਾਡੇ ਤਾਈਂ ਅਪਰੋਚ ਕੀਤੀ ਤੇ ਅਸੀਂ ਪਹਿਲਾਂ ਵੀ ਆਏ ਸੀ, ਅੱਜ ਅਸੀਂ ਪੱਚੀ ਹਜ਼ਾਰ ਦੀ ਸੇਵਾ ਦੇਣ ਆਏ ਆ। ਪਿੰਡ ਦੇ ਮੋਹਤਬਾਰ ਸਰਪੰਚ, ਲੰਬੜਦਾਰ ਸਾਡੇ ਨਾਲ ਆ ਜੀ। ਤੇ ਸਰਪੰਚ ਸਾਹਿਬ, ਤੁਸੀਂ ਵੀ ਲੰਬੜਦਾਰ ਸਾਹਿਬ ਸ਼ੁਕਰੀਆ ਕਰ ਦਿਓ ਦੋ ਮਿੰਟ।
ਅਸੀਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੁੰਡੇ ਦੀ ਮਦਦ ਕੀਤੀ ਹੈ।
ਠੀਕ ਹੈ ਜੀ। ਬਾਕੀ ਇਹੋ ਆਪ ਵੀਰ ਹੁਣੀ ਸਕੂਲ ਦੀ ਵੈਨ ਚਲਾਉਂਦੇ ਸੀ ਪਹਿਲਾਂ, ਕਹਿੰਦੇ ਵੀ ਸਾਡਾ ਵਧੀਆ ਖਰਚਾ, ਸਾਡਾ ਸਰਕਲ ਚੱਲਦਾ ਸੀ ਤੇ ਹੁਣ ਸਾਡੇ ਆਪਰੇਸ਼ਨ ਕਰਕੇ ਜਿੱਦਣ ਦੀ ਸੱਟ ਲੱਗੀ ਆ ਤੇ ਖਰਚਾ ਵਾਰ-ਵਾਰ ਆਈ ਜਾਂਦਾ ਹੈ, ਇਸ ਕਰਕੇ ਤੇ ਫਿਰ ਸਾਡਾ ਹੱਥ ਇੰਨਾ ਟਾਈਟ ਹੋ ਗਿਆ ਵੀ ਅਸੀਂ ਔਖੇ ਹੋ ਗਏ। ਤੇ ਬਾਕੀ ਵੀ ਧੰਨਵਾਦ ਵੀਰਾਂ ਦਾ, ਇਟਲੀ ਵਾਲਿਆਂ ਦਾ, ਭੈਣਾਂ ਦਾ, ਟਰਸਟ ਵਾਲਿਆਂ ਦਾ, ਸਾਰਿਆਂ ਦਾ ਵੀ ਜਿਨ੍ਹਾਂ ਨੇ ਇੰਨੀ ਮਦਦ ਕੀਤੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।